ਬਿਜਲੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਰਣਜੀਤ ਐਵਨਿਊ ਇਲਾਕੇ ਵਿੱਚ ਦਰਖਤਾਂ ਨੂੰ ਕੱਟਿਆ ਗਿਆ। ਜਦ ਉਹਨਾਂ ਕੋਲੋਂ ਇਹ ਸਵਾਲ ਕੀਤਾ ਗਿਆ ਕਿ ਉਹ ਦਰਖਤ ਕਿਉਂ ਕੱਟ ਰਹੇ ਨੇ, ਤਾਂ ਉਹਨਾਂ ਆਖਿਆ ਕਿ ਜੋ ਦਰਖਤ ਹਾਈ ਟੈਂਸ਼ਨ ਤਾਰਾਂ ਦੇ ਨਾਲ ਲੱਗ ਰਹੇ ਨੇ, ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਉਹਨਾਂ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ।
ਰਣਜੀਤ ਐਵਨਿਊ ਇਲਾਕੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿਹੜੇ ਨੇ ਉਹ ਦਰਖਤ ਕੱਟੇ ਜਾ ਰਹੇ ਨੇ। ਸੋ ਜਦੋਂ ਸਾਡੀ ਨਜ਼ਰ ਪੈਂਦੀ ਹੈ ਇਸ ਚੀਜ਼ ਤੇ, ਤੇ ਸਾਡੇ ਅੰਦਰ ਵੀ ਜਿਗਿਆਸਾ ਜਾਗਦੀ ਹੈ ਕਿ ਕਿਹੜੇ ਵਿਭਾਗ ਵੱਲੋਂ ਇਹ ਦਰਖਤ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ। ਸੋ ਹੁਣ ਅਸੀਂ ਇਸ ਵੇਲੇ ਮੌਜੂਦ ਹਾਂ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਤੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਜਿਹੜੇ ਨੇ ਦਰਖਤ ਵੱਢੇ ਜਾ ਰਹੇ ਸੀ, ਤੁਸੀਂ ਦੇਖ ਸਕਦੇ ਹੋ। ਤੇ ਬਿਜਲੀ ਮਹਿਕਮੇ ਦੇ ਜਿਹੜੇ ਇੱਥੇ ਕਰਮਚਾਰੀ ਵੀ ਮੌਜੂਦ ਨੇ ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦਰਖਤ ਅ, ਤਾਰਾਂ ਦੇ ਨਾਲ ਲੱਗਦੇ ਨੇ ਤੇ ਉਹਨਾਂ ਟਾਹਣੀਆਂ ਨੂੰ ਜਾਂ ਉਹਨਾਂ ਦਰਖਤਾਂ ਨੂੰ ਥੋੜ੍ਹਾ ਜਿਹਾ ਛਾਂਗਿਆ ਜਾ ਰਿਹਾ ਹੈ। ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਇੱਥੇ ਕਰਮਚਾਰੀ ਵੀ ਮੌਜੂਦ ਨੇ ਪੀਐਸਪੀਸੀਐਲ ਦੇ, ਉਹਨਾਂ ਤੋਂ ਜਾਣਦੇ ਹਾਂ। ਸਰ, ਕੀ ਨਾਂ ਤੁਹਾਡਾ ਤੇ ਕੀ ਅਹੁਦਾ ਤੁਹਾਡਾ?
ਭਾਈ, ਮੈਂ ਜੰਗ ਸਿੰਘ ਲਾਈਨਮੈਨ ਆ ਜੀ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਕਿਉਂ ਦਰਖਤ ਵੱਢੇ ਜਾ ਰਹੇ ਨੇ? ਪੂਰੀ ਜਾਣਕਾਰੀ ਦਿਓ।
ਇਹ ਭਾਈ ਸਾਡੀਆਂ ਲਾਈਨਾਂ ਟੱਚ ਕਰਦੇ ਆ, ਜੋ ਲਾਈਨਾਂ ਟੱਚ ਕਰਦੇ, ਬਾਰਿਸ਼ ਹੁੰਦੀ ਹੈ, ਧੁੰਦ ਪੈਂਦੀ ਹੈ, ਸਾਡੀਆਂ ਲਾਈਨਾਂ ਲਾਈਨਾਂ ਬੰਦ ਲਾਈਨਾਂ ਬੰਦ ਹੁੰਦੀਆਂ ਜੀ। ਇਹਦਾ ਕਾਰਨ ਸਾਨੂੰ ਇਹ ਕੱਟਣੇ ਪੈਂਦੇ ਆ ਜੀ।
ਤੇ ਇਹਦਾ ਖਤਰਾ ਕੀ ਆਮ ਜਨਤਾ ਨੂੰ?
ਆਮ ਜਨਤਾ ਨੂੰ ਭਾਈ ਇਹਦਾ ਖਤਰਾ ਕਿ ਲਾਈਨਾਂ ਬੰਦ ਰਹਿੰਦੀਆਂ ਜੀ।
ਹੂੰ
ਆਮ ਜਨਤਾ ਨੂੰ ਖਤਰਾ ਜੇ ਲਾਈਨ ਨਾਲ ਟੱਚ ਕਰਦੀ ਆ, ਜੇ ਕੋਈ ਮਨੁੱਖ ਆ ਇਹਦਾ ਨਾਲ ਹੱਥ ਲਾ ਲੇ ਤੇ ਉਹਦੀ ਜਾਨ ਜਾਣ ਦਾ ਖਤਰਾ।
ਹੂੰ ਤੇ ਕਿੰਨੇ ਕੁ ਦਰਖਤ ਹੁਣ ਤੱਕ ਛਾਂਗ ਚੁੱਕੇ ਹੋ ਪੂਰੇ ਸ਼ਹਿਰ 'ਚ ਜਾਂ ਆਪਣੇ ਇਲਾਕੇ 'ਚ ਰਣਜੀਤ ਐਵਨਿਊ 'ਚ?
ਹਾਂਜੀ। ਅਸੀਂ ਤੇ ਭਾਈ ਅੱਜ ਪੰਜ ਸੱਤ ਹੀ ਬੂਟੇ ਵੱਢੇ ਜਿਹੜੇ ਨਾਲ ਨਾਲ ਲੱਗਦੇ ਆ।
ਹੂੰ ਸੋ ਇਹਦੇ ਨਾਲ ਇਹ ਨਹੀਂ ਲੱਗਦਾ ਕਿ ਵਾਤਾਵਰਨ ਪ੍ਰੇਮੀ ਜਿਹੜੇ ਨੇ ਉਹ ਨਾਰਾਜ਼ ਹੋ ਸਕਦੇ ਨੇ?
ਹਾਂਜੀ। ਤੇ ਭਾਈ ਫਿਰ ਲਾਈਨਾਂ ਕਿਵੇਂ ਚੱਲਣਗੀਆਂ ਜੇ ਵਾਤਾਵਰਨ ਸਾਡਾ ਕੋਈ, ਵੇਖੋ, ਸਾਡਾ ਕੋਈ ਦਿਲ ਤਾਂ ਨਹੀਂ ਕਰਦਾ ਸਾਡਾ ਵੀ ਅਸੀਂ ਇਹਨਾਂ ਨੂੰ ਕਟਿੰਗ ਕਰੀਏ, ਪਰ ਸਾਡੀ ਵੀ ਮਜਬੂਰੀ ਕਿਉਂਕਿ ਸਾਡੀਆਂ ਲਾਈਨਾਂ ਨਹੀਂ ਚੱਲਣਗੀਆਂ ਨਾ। ਅਸੀਂ ਆਪਣੇ ਉੱਚ ਅਧਿਕਾਰੀਆਂ ਦੇ ਆਦੇਸ਼ਾਂ ਦਾ ਮੁ- ਮੁਤਾਬਕ ਹੀ ਕੱਟ ਕ- ਕੰਮ ਕਰਨ ਦੇ ਜੀ।
ਠੀਕ ਹੈ। ਸੋ ਇਹ ਨੇ ਬਿਜਲੀ ਵਿਭਾਗ ਦੇ ਕਰਮਚਾਰੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਦਰਖਤ ਜਿਹੜੇ ਨੇ ਉਹ ਤਾਰਾਂ ਦੇ ਨਾਲ ਲੱਗਦੇ ਨੇ ਤੇ ਲਾਈਨਾਂ ਜਿਹੜੀਆਂ ਨੇ ਉਹ ਨਹੀਂ ਚੱਲਦੀਆਂ, ਇਸ ਲਈ ਛਾਂਗਿਆ ਜਾ ਰਿਹਾ। ਸੋ ਹਰਿਆਲੀ ਦੀ ਪਹਿਲਾਂ ਹੀ ਬਹੁਤ ਕਮੀ ਹੈ ਤੇ ਇਸ ਦੇ ਵਿੱਚ ਦਰਖਤਾਂ ਨੂੰ ਛਾਂਗਣਾ ਜਿਹੜਾ ਹੈ ਉਹ ਕਾਫੀ ਮੰਦਭਾਗਾ ਅ, ਲੱਗਦਾ ਹੈ। ਤੇ ਕਿਤੇ ਨਾ ਕਿਤੇ ਵਿਭਾਗ ਜਿਹੜਾ ਹੈ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਵੀ ਜਿਹੜਾ ਹੈ ਇਹ ਕੰਮ, ਇਹ ਕਾਰਵਾਈ ਅਮਲ 'ਚ ਲਿਆ ਰਿਹਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.